ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਹਾਂ ਬਿਲਕੁਲ ਵਧੀਆ। ਅੱਜ ਦਾ ਬਲੌਗ ਆਪਾਂ ਸਵੇਰੇ ਸਵੇਰੇ ਮਾਰਨਿੰਗ ਤੋਂ ਸ਼ੁਰੂ ਕੀਤਾ ਜੀ। 6, 6:15 ਦਾ ਟਾਈਮ ਹੋ ਚੁੱਕਾ ਆ ਤੇ ਮੈਂ ਸ਼ੁਰੂ ਹੋਣ ਲੱਗੀ ਸੀਗੀ ਕਲੀਨਿੰਗ ਕਰਨ, ਕਿਉਂਕਿ ਰਾਤੀ ਫੇਰ ਮੀਂਹ ਹਨੇਰੀ ਆ ਗਿਆ। ਉਹ ਕਹਿੰਦੇ ਹੁੰਦੇ ਨਾ, ਸਿਆਣਿਆਂ ਦੀ ਕਹਾਵਤ ਆ, ਜਿੱਦਣ ਸਫਾਈ ਕਰ ਲਓ ਉੱਦਣ ਹਨੇਰੀ ਆ ਜਾਂਦੀ ਹੈ, ਜਿੱਦਣ ਨਾ ਕਰੋ ਉੱਦਣ ਜਿਹੜਾ ਆ ਪ੍ਰਾਹੁਣੇ ਆ ਜਾਂਦੇ ਆ। ਅੱਜ ਉਹੀ ਮੇਰੇ ਨਾਲ ਹੋਇਆ। ਕੱਲ੍ਹ ਮੈਂ ਸਾਰਾ ਵਿਹੜਾ ਧੋ ਕੇ ਸਾਰਾ ਸਾਫ਼ ਸੁਥਰਾ ਕੀਤਾ, ਕਿਉਂਕਿ ਪਰਸੋਂ ਵੀ ਹਨੇਰੀ ਚੱਲ ਰਹੀ ਸੀਗੀ। ਤੇ ਉਹੀ ਮੈਂ ਕਿਹਾ ਚਲੋ ਹੁਣ ਸ਼ਾਇਦ 2 ਦਿਨ ਨਿਕਲ ਜਾਣ, ਔਰ ਘਰ ਇੰਨਾ ਗੰਦਾ ਲੱਗ ਰਿਹਾ ਸੀ, ਮੈਂ ਕਿਹਾ ਚਲੋ ਕਲੀਨਿੰਗ ਕਰ ਦਿੰਦੇ ਆ। ਤੇ ਸਾਰੀ ਡੀਪ ਕਲੀਨਿੰਗ ਕੀਤੀ ਤਾਂ ਰਾਤੀ ਫੇਰ ਜਿਹੜਾ ਆ ਮੀਂਹ ਹਨੇਰੀ ਆ ਗਿਆ। ਤੇ ਚਲੋ ਹੁਣ ਹੋਣ ਲੱਗੀ ਸੀ ਮੈਂ ਘਰ ਦੇ ਕੰਮ ਨੂੰ ਸ਼ੁਰੂ। ਤੇ ਜਦੋਂ ਸ਼ੁਰੂ ਹੋਣ ਲੱਗੀ, ਹਨੇਰੀ ਨੇ ਤਾਂ ਖਲਾਰਾ ਪਾਣਾ ਹੀ ਪਾਣਾ ਹੈ, ਬੱਚਿਆਂ ਨੇ ਉਹਨਾਂ ਤੋਂ ਵੀ ਜ਼ਿਆਦਾ ਪਾਇਆ ਹੋਇਆ ਹੈ। ਕੋਈ ਕਮਰਾ ਆਪਾਂ ਨੂੰ ਜਿਹੜਾ ਆ ਖਾਲੀ ਨਹੀਂ ਮਿਲੂਗਾ। ਛੁੱਟੀਆਂ ਚੱਲ ਰਹੀਆਂ ਬੱਚਿਆਂ ਦੀਆਂ, ਉਹਦੇ ਵਿੱਚ ਇੰਨਾ ਖਲਾਰਾ ਪਾਉਂਦੇ ਆ, ਕਿਤੇ ਪ੍ਰੋਜੈਕਟ ਫਾਈਲਾਂ ਪਈਆਂ, ਕਿਤੇ ਲੈਪਟਾਪ ਪਿਆ, ਕਿਤੇ ਕੁਛ ਪਿਆ, ਕਿਤੇ ਕੁਛ ਪਿਆ। ਮਤਲਬ ਵੀ ਕੋਈ ਵੀ ਰੂਮ ਤੁਹਾਨੂੰ ਸਾਰੇ ਰੂਮਾਂ ਦੇ ਵਿੱਚੋਂ ਖਾਲੀ ਨਹੀਂ ਮਿਲੂਗਾ, ਸਾਰੇ ਭਰੇ ਹੋਏ ਹੀ ਮਿਲੂਗੇ। ਤੇ ਹੁਣ ਮੈਂ ਲੱਗੀ ਸੀ ਖਲਾਰਾ ਚੱਕਣ, ਮੈਂ ਕਿਹਾ ਚਲੋ ਨਾਲੇ ਡੀਪ ਕਲੀਨਿੰਗ ਕਰਦੇ ਆ ਥੋੜ੍ਹੀ ਜਿਹੀ ਤੇ ਨਾਲੇ ਬਲੌਗ ਸ਼ੁਰੂ ਕਰ ਲੈਂਦੇ ਆ। ਦੇਖੋ ਪਹਿਲਾਂ ਤਾਂ ਆਹ ਵਾਲੇ, ਮਤਲਬ ਕਿ ਤੁਹਾਨੂੰ ਕੋਈ ਵੀ ਰੂਮ ਜਿਹੜਾ ਹੈ ਨਾ ਸਾਫ਼ ਸੁਥਰਾ ਨਹੀਂ ਮਿਲੂਗਾ। ਈਵਨ ਕਿ ਬਰਾਂਡੇ ਵਿੱਚ ਵੀ ਦੇਖੋ ਤੁਸੀਂ, ਹਾਲ ਵਿੱਚ ਵੀ ਕੀ ਹਾਲ ਕੀਤਾ ਹੋਇਆ, ਕਿਤੇ ਗੱਦੀਆਂ, ਕਿਤੇ ਸਾਹਮਣੇ ਬੈੱਡ ਤੇ ਚਾਰਜਰ ਨਹੀਂ ਸੀ ਲੱਗ ਰਿਹਾ। ਦੇਖੋ ਕਿੱਦਾਂ ਰੀਡਾਂ ਹੀ ਰੀਡਾਂ ਇਕੱਠੀਆਂ ਕਰਕੇ ਰੱਖਤੀਆਂ। ਤੇ ਇੱਧਰਲੇ ਰੂਮ 'ਚ ਵੀ ਦੇਖੋ। ਸਾਰਿਆਂ ਨਾਲੋਂ ਜ਼ਿਆਦਾ ਆਦਤ ਹੈ ਏਕਮ ਨੂੰ ਗੰਦ ਪਾਉਣ ਦੀ। ਦੇਖੋ ਪੱਗਾਂ ਕਿੱਦਾਂ ਰੱਖੀਆਂ ਹੋਈਆਂ, ਵੀ ਜੇ ਤੂੰ ਪਗੜੀਆਂ ਬੰਨ੍ਹਦਾ, ਪੱਗਾਂ ਬੰਨ੍ਹਦਾ ਵੀ ਇੱਕ ਰੱਖ। ਮੈਂ ਕਿਹਾ ਛੁੱਟੀਆਂ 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 ਛੁੱਟੀਆਂ, ਮੈਂ ਕਿਹਾ ਇੱਕ ਲਗਾ ਲਾ। ਦਮਾਲੇ ਲਿਆ ਕੇ ਦਿੱਤੇ ਹੋਏ, ਮੈਂ ਕਿਹਾ ਤੂੰ ਦਮਾਲਾ ਬੰਨ੍ਹਿਆ ਕਰ ਗਰਮੀ ਦੇ ਵਿੱਚ। ਤੇ ਬਸ ਉਹੀ ਸ਼ੌਕ ਦਾ ਕੋਈ ਉਹ ਨਹੀਂ ਹੁੰਦਾ, ਜਦੋਂ ਜੀ ਕਰਦਾ ਜਿਹੜੀ ਪੱਗ ਦੇਖਦਾ ਉਹੀ ਕੱਢ ਕੇ ਬੰਨ੍ਹਣੀ ਸ਼ੁਰੂ ਕਰ ਦਿੰਦਾ ਆ, ਤਾਂ ਉੱਥੇ ਹੀ ਛੱਡ ਦਿੰਦਾ ਆ। ਚਲੋ ਜੀ, ਹੁੰਦੇ ਆ ਸ਼ੁਰੂ ਹੁਣ ਕੰਮ ਨੂੰ, ਕਿਉਂਕਿ ਟਾਈਮ ਹੋ ਚੁੱਕਾ ਕਾਫੀ। ਤੇ ਅੱਜ ਥੋੜ੍ਹਾ ਜਿਹਾ ਡੀਪ ਕਲੀਨਿੰਗ ਨੂੰ ਵੀ ਟਾਈਮ ਲੱਗੂਗਾ ਤੇ ਕੱਪੜੇ ਵੀ ਧੋਣੇ ਆ, ਕਿਉਂਕਿ ਅੱਜ ਦਿਨ ਹੈਗਾ ਜੀ ਬੁੱਧਵਾਰ ਦਾ, ਤੇ ਕੱਪੜੇ ਵੀ ਧੋਵਾਂਗੇ ਅੱਜ ਤੇ ਡਸਟਿੰਗ ਵੀ ਕਰਾਂਗੇ, ਬਹੁਤ ਜ਼ਿਆਦਾ ਖਲਾਰਾ ਆ। ਚਲੋ ਹੁੰਦੇ ਆ ਸ਼ੁਰੂ ਕੰਮ ਨੂੰ। ਇਹ ਲੈ ਕੇ ਆਏ ਸੀ ਰਾਤੀ ਬਿੱਟੂ ਤਰਬੂਜ ਤੇ ਖਰਬੂਜਾ ਤੇ ਨਿੰਬੂ। ਮੈਂ ਕਿਹਾ ਚਲੋ ਇਹ ਵੀ ਆਪਾਂ ਕਰੀਏ, ਕੱਢ ਕੇ ਰੱਖੀਏ, ਕਿਉਂਕਿ ਰਾਤੀ ਮੇਰੀ ਤਬੀਅਤ ਕੁਛ ਖਰਾਬ ਸੀਗੀ ਤੇ ਮੇਰੇ ਤੋਂ ਰਾਤੀ ਕੋਈ ਕੰਮ ਜਿਹੜਾ ਹੈ ਸਮੇਟ ਨਹੀਂ ਹੋਇਆ, ਉਹਦੇ ਕਰਕੇ ਅੱਜ ਖਲਾਰਾ ਜ਼ਿਆਦਾ। ਨਹੀਂ ਤਾਂ ਕਾਫੀ ਹੱਦ ਤੱਕ ਜਿਹੜਾ ਕੰਮ ਆ ਨਾ ਮੈਂ ਰਾਤੀ ਹੀ ਜਿਹੜਾ ਖਤਮ ਕਰ ਦਿੰਦੀ ਹਾਂ। ਜਿਵੇਂ ਸੋਫੇ ਵਗੈਰਾ ਸਾਰੇ ਸੈੱਟ ਕਰਨੇ, ਚਾਦਰਾਂ ਵਗੈਰਾ ਸਾਰੇ ਰੂਮ ਦੀਆਂ ਮੈਂ ਝਾੜ ਕੇ ਰਾਤ ਨੂੰ ਵਿਛਾ ਦਿੰਦੀ ਹਾਂ। ਪਰ ਅੱਜ ਮਤਲਬ ਕੱਲ੍ਹ ਮੇਰੀ 2 ਦਿਨ ਤਬੀਅਤ ਖਰਾਬ ਰਹੀ, ਨਾ ਮੈਂ 2 ਦਿਨ ਕੋਈ ਬਲੌਗ ਬਣਾਇਆ ਤੇ ਨਾ ਹੀ ਮੇਰੇ ਤੋਂ ਕੋਈ ਕੰਮ ਹੋਇਆ। ਤੇ ਚਲੋ ਹੁਣ ਕਰਦੇ ਹਾਂ, ਇਹ ਵੀ ਕੱਢ ਕੇ ਰੱਖਦੇ ਹਾਂ, ਖਰਬੂਜੇ ਵਗੈਰਾ ਵੀ ਕੱਢ ਕੇ ਰੱਖਦੇ ਹਾਂ।
ਦੇਖੋ, ਰਾਤੀ ਹਨੇਰੇ 'ਚ ਲਿਆਂਦਾ, ਸਾਰਾ ਖਰਾਬ। ਦੇਖੋ, ਹਨੇਰੇ 'ਚ ਆਹ ਕੰਮ ਹੁੰਦਾ, ਸਾਰਾ ਤਰਬੂਜ ਖਰਾਬ ਆ, ਸਮੈਲ ਵੱਜ ਰਹੀ ਹੈ ਤੇ ਸਿੱਟਣਾ ਹੀ ਪੈਣਾ ਹੈ। ਇੰਨੀ ਗੰਦੀ ਸਮੈਲ ਆ ਰਹੀ ਹੈ ਨਾ, ਬਹੁਤ ਜ਼ਿਆਦਾ। ਪਾਣੀ ਚੋ ਰਿਹਾ, ਸਾਰਾ ਗੰਦ ਪੈ ਗਿਆ। ਇਹ 'ਚੋਂ ਪਾਣੀ ਚੋ ਰਿਹਾ ਹੈ। ਬਸ ਹਨੇਰੇ 'ਚ ਨਾ, ਬਸ ਜਿੱਦਾਂ ਦੀ ਚੀਜ਼ ਦੇਖਦੇ ਆ ਦੁਕਾਨਦਾਰ, ਉੱਦਾਂ ਦੀ ਫੜਾ ਦਿੰਦੇ ਆ। ਸਾਰਾ ਡਾਈਨਿੰਗ ਟੇਬਲ ਗੰਦਾ ਹੋ ਗਿਆ। ਇਹਨੂੰ ਸਿੱਟ ਦਿੰਦੇ ਆ ਹੁਣ ਆਪਾਂ। ਇਹਨੂੰ ਵੀ ਚੱਕ ਕੇ ਧੋ ਦੇਵਾਂ, ਕਿਉਂਕਿ ਇਹਨਾਂ ਨੂੰ ਵੀ ਪਾਣੀ ਵਗੈਰਾ ਲੱਗਿਆ, ਸਮੈਲ ਵੱਜ ਰਹੀ ਹੈ। ਇਹਨੂੰ ਵੀ ਧੋ ਕੇ ਰੱਖ ਦਿੰਦੀ ਹਾਂ। ਲੋ ਜੀ, ਤਰਬੂਜ ਮੈਂ ਧੋ ਕੇ ਰੱਖ ਦਿੱਤੇ ਆ। ਹੁਣ ਆਪਾਂ ਕਰ ਲੈਂਦੇ ਹਾਂ ਸੋਫੇ ਵਗੈਰਾ ਸੈੱਟ।
ਇੱਥੇ ਲੱਗ ਗਈ ਸੀ ਜੀ ਮੈਂ ਡੀਪ ਕਲੀਨਿੰਗ ਕਰਨ, ਸੋਫੇ ਵਗੈਰਾ ਝਾੜਨ, ਕਿਉਂਕਿ ਹਨੇਰੀ ਨਾਲ ਮਿੱਟੀ ਵਗੈਰਾ ਅੰਦਰ ਆ ਜਾਂਦੀ ਆ ਜਾਲੀਆਂ ਵਿੱਚੋਂ। ਤੇ ਫਿਰ ਡਸਟਿੰਗ ਬਹੁਤ ਹੋਈ ਹੋਈ ਸੀ, ਪਹਿਲਾਂ ਉਹ ਕੀਤੀ ਕਲੀਨਿੰਗ। ਉਸ ਤੋਂ ਬਾਅਦ ਫਿਰ ਲੱਗ ਗਈ ਸੀਗੀ ਜੀ ਝਾੜੂ ਪੋਚਾ ਕਰਨ ਤੇ ਬੈੱਡ ਸ਼ੀਟ ਵਗੈਰਾ ਚੇਂਜ ਕੀਤੀ ਨਾਲ ਦੀ ਨਾਲ ਹੀ। ਫਿਰ ਮੈਂ ਮਸ਼ੀਨ ਲਗਾਈ ਹੋਈ ਸੀ, ਮਸ਼ੀਨ ਵਿੱਚ ਧੋਣ ਨੂੰ, ਮਤਲਬ ਨਾਲ ਦੀ ਨਾਲ ਜਿਹੜਾ ਕੰਮ ਆ ਨਿਬੇੜ ਦਿੱਤਾ ਮੈਂ ਸਾਰਾ। ਬੱਚੇ ਹਲੇ ਸੁੱਤੇ ਪਏ ਸੀ, ਮੈਂ ਉਹਨਾਂ ਨੂੰ ਜਗਾਇਆ ਨਹੀਂ ਹੈਗਾ ਕਿਉਂਕਿ ਕੱਲ੍ਹ 2 ਦਿਨ ਹੋ ਗਏ ਉਹਨਾਂ ਨੇ ਹੀ ਸਾਰਾ ਕੰਮ ਕੀਤਾ ਤੇ ਕਿਉਂਕਿ ਮੈਂ ਬਿਮਾਰ ਸੀਗੀ, ਇਸ ਕਰਕੇ 2 ਦਿਨ ਉਹਨਾਂ ਨੇ। ਅੱਜ ਮੈਂ ਕਿਹਾ ਚਲੋ ਉਹਨਾਂ ਨੂੰ ਰੈਸਟ ਦਿੰਦੇ ਹਾਂ, ਅੱਜ ਸਾਰਾ ਕੰਮ ਜਿਹੜਾ ਆ ਮੈਂ ਨਿਬੇੜਦੀ ਹਾਂ। ਉਹਨਾਂ ਦੇ ਉੱਠਦਿਆਂ ਨੂੰ ਉਹ ਜਿਹੜਾ ਕੰਮ ਸਾਰਾ ਕਲੀਨਿੰਗ ਵਗੈਰਾ ਦਾ ਮੈਂ ਕਰ ਦਿੱਤਾ ਸੀਗਾ, ਬਸ ਰੋਟੀ ਦਾ ਕੰਮ ਰਹਿ ਗਿਆ ਸੀ ਉਹਨਾਂ ਦੇ, ਮਤਲਬ ਬੱਚਿਆਂ ਦੇ ਉੱਠਦਿਆਂ ਨੂੰ, ਕਿਉਂਕਿ ਬੱਚਿਆਂ ਦੀਆਂ ਹੁਣ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਆ। ਮੈਂ ਕਿਹਾ ਚਲੋ ਉਹਨਾਂ ਨੂੰ ਵੀ ਥੋੜ੍ਹਾ ਇੰਜੋਏ ਕਰਨ ਦੇਣਾ ਚਾਹੀਦਾ ਆ। ਤੇ ਇੱਧਰ ਫਟਾਫਟ ਜਿਹੜੀ ਆ ਮੈਂ ਬੈੱਡ ਸ਼ੀਟ ਵਗੈਰਾ ਵੀ ਚੇਂਜ ਕਰਤੀ ਸੀ ਕਿਉਂਕਿ ਮਿੱਟੀ ਨਾਲ ਗੰਦੀ ਹੋਈ ਹੋਈ ਸੀਗੀ, ਬਹਿੰਦਾ ਤਾਂ ਕੋਈ ਨਹੀਂ ਇੱਥੇ, ਵੈਸੇ ਹੀ ਗੰਦੀ ਹੋਈ।
ਜਿਹੜਾ ਤਰਬੂਜ ਲਿਆਏ ਆ, ਤਰਬੂਜ ਸਾਰਾ ਖਰਾਬ ਨਿਕਲਿਆ, ਮਣ ਮਣ ਮੁਸਕ ਵੱਜਦੀ ਸੀ, ਮੈਂ ਉਹ ਧੋ ਕੇ ਰੱਖ ਕੇ ਆਈ। ਤਰਬੂਜ ਵਿੱਚ ਮੋਰੀਆਂ ਨਿਕਲੀਆਂ।
ਰਾਤ ਨੂੰ ਸਾਲੇ ਏਦਾਂ ਹੀ ਦੇ ਦਿੰਦੇ ਆ। ਮੈਂ ਤੁਹਾਨੂੰ ਕਿਹਾ ਵੀ ਮੈਂ ਕਿਹਾ ਖਰਾਬ ਆ, ਇੱਕ ਹੋਰ ਬਦਲਿਆ ਸੀ, ਦੋ ਤਿੰਨ ਬਦਲੇ ਆ।
ਉਹ ਤੇਰਾ ਸਿੱਟੇ ਮੁਸਕ ਵੱਜੇ।
ਰਹਿਣ ਦੇ, ਸਿੱਟ ਦੇਣਾ ਤਾਂ ਫਿਰ।
ਉਹ ਨੇ ਵਿੱਚ ਪਾਤਾ, ਹੁਣ ਬਾਹਰ ਸਿੱਟਾਂਗੇ।
ਬਾਹਰ ਹੁਣੇ ਸਿੱਟ ਦੋ।
ਉਹ ਤੁਹਾਨੂੰ ਫੜਾਉਂਗੀ ਨਾ, ਤੁਸੀਂ ਸਿੱਟੇ।
ਇੱਥੇ ਜੀ ਚਾਦਰਾਂ ਵਗੈਰਾ ਮੈਂ ਵਿਛਾ ਦਿੱਤੀਆਂ, ਬਿੱਟੂ ਆ ਗਏ ਖੇਤਾਂ ਦੇ ਵਿੱਚੋਂ ਤੇ ਮੱਝ ਵਗੈਰਾ ਚੋ ਕੇ ਆ ਗਏ। ਉਹ ਕਹਿੰਦੇ ਚਾਹ ਲਿਆ, ਕਿਉਂਕਿ ਫਿਰ ਕਹਿੰਦੇ ਮੈਂ ਜਾਣਾ ਖੇਤਾਂ ਵੱਲ, ਪਨੀਰੀ ਵੱਲ ਗੇੜਾ ਮਾਰ ਕੇ ਆਉਣਾ, ਪਾਣੀ ਵਗੈਰਾ ਚੈੱਕ ਕਰਕੇ ਆਉਣਾ ਆ। ਵੈਸੇ ਤਾਂ ਰਾਤੀ ਮੀਂਹ ਪਿਆ ਆ, ਕਹਿੰਦੇ ਇੱਕ ਵਾਰੀ ਚੈੱਕ ਕਰਿਆ ਆਵਾਂ। ਤੇ ਪਹਿਲਾਂ ਚਾਹ ਲਿਆਓ, ਚਾਹ ਪੀ ਲਈਏ, ਜਿਹੜਾ ਕੰਮ ਆ ਨਿਬੜ ਜਾਵੇ। ਤੇ ਇੱਧਰ ਚਾਹ ਗਰਮ ਹੋਣ ਵਾਸਤੇ, ਕਿਉਂਕਿ ਬਣਾ ਲਈ ਸੀ ਮੈਂ ਪਹਿਲਾਂ ਹੀ, ਹੁਣ ਗਰਮ ਕਰ ਲੈਂਦੀ ਹਾਂ। ਗਰਮ ਕਰਕੇ ਹੁਣ ਪਹਿਲਾਂ ਪੀਂਦੇ ਹਾਂ ਚਾਹ, ਫਿਰ ਕਰਦੇ ਹਾਂ ਆਪਾਂ ਹੋਰ ਕੰਮ। ਲੋ ਜੀ, ਹਾਫ ਕਲੀਨਿੰਗ ਜਿਹੜੀ ਆਪਣੀ ਡਨ ਹੋ ਗਈ ਆ। ਝਾੜੂ ਵਗੈਰਾ, ਡਸਟਿੰਗ ਵਗੈਰਾ ਮੈਂ ਕਰ ਦਿੱਤੀ, ਸਾਰੇ ਸੋਫੇ ਵਗੈਰਾ ਸਭ ਕੁਝ ਮੈਂ ਕਰ ਦਿੱਤਾ ਕਲੀਨ। ਕੱਲੇ ਕੱਲੇ ਰੂਮ ਚੋਂ ਖਲਾਰਾ ਆਪਾਂ ਜਿਹੜਾ ਆ ਚੱਕ ਦਿੱਤਾ ਆ। ਹੁਣ ਲਗਾਉਂਦੀ ਹਾਂ ਜੀ ਪੋਚਾ।
ਲੋ ਜੀ, ਹੁਣ ਲਗਾਉਂਦੇ ਆ ਪੋਚਾ। ਵਿੱਚ ਆ ਗਈ ਸੀ ਕਾਲ ਆਪਾਂ ਨੂੰ, ਤੇ ਨਾਲੇ ਚਾਹ ਪੀਤੀ, ਨਾਲੇ ਆਪਾਂ ਗੱਲ ਕੀਤੀ ਫੋਨ ਤੇ। ਤੇ ਉਸ ਤੋਂ ਬਾਅਦ ਹੁਣ ਹੋਈ ਹਾਂ ਮੈਂ ਫ੍ਰੀ ਫੋਨ ਤੋਂ। ਹੁਣ ਮੈਂ ਕਿਹਾ ਚਲੋ ਪੋਚਾ ਵੀ ਲਗਾ ਲਈਏ, ਝਾੜੂ ਮੈਂ ਲਗਾ ਲਿੱਤਾ ਸੀ ਗੱਲਾਂ ਮਾਰਦੇ ਮਾਰਦੇ, ਤੇ ਇਸ ਕਰਕੇ ਫਿਰ ਮੈਂ ਵੀਡੀਓ ਨਹੀਂ ਬਣਾਈ ਹੈਗੀ। ਹੁਣ ਮੈਂ ਲੱਗੀ ਸੀ ਪੋਚਾ ਲਾਉਣ, ਮੈਂ ਕਿਹਾ ਚਲੋ ਫਿਰ ਬਲੌਗ ਜਿਹੜਾ ਹੈ ਨਾਲ ਹੀ ਸ਼ੁਰੂ ਕਰ ਲਈਏ, ਕਿਉਂਕਿ ਅੱਧ ਵਿਚਾਲੇ ਬਲੌਗ ਪਿਆ ਆ ਆਪਣਾ, ਇਹਨੂੰ ਡਨ ਕਰ ਦਈਏ। ਚਲੋ ਕਰਦੇ ਹਾਂ ਹੁਣ ਆਪਾਂ ਪੋਚਾ ਵਗੈਰਾ ਲਗਾਉਂਦੇ ਹਾਂ।
ਹੂੰ।
ਤੇ ਇੱਧਰ ਰੂਮ ਵਿੱਚ ਮਤਲਬ ਕਿ ਪੋਚਾ ਵਗੈਰਾ ਮੈਂ ਪਹਿਲਾਂ ਹੀ ਲਗਾ ਦਿੱਤਾ ਆ, ਤੇ ਇਸ ਤੋਂ ਬਾਅਦ ਲੱਗ ਗਈ ਸੀ ਜੀ ਮੈਂ ਹਾਲ ਵਿੱਚ ਪੋਚਾ ਲਗਾਉਣ ਵਾਸਤੇ, ਤੇ ਕਲੀਨਿੰਗ ਵਗੈਰਾ, ਡਸਟਿੰਗ ਵਗੈਰਾ ਮੈਂ ਨਾਲ ਦੀ ਨਾਲ ਸਾਰੀ ਕਰ ਦਿੱਤੀ। ਤੇ ਕਿਉਂਕਿ ਬਾਹਰ ਬਾਰਿਸ਼ ਪੈਣ ਕਰਕੇ ਨਾ ਇੰਨਾ ਜ਼ਿਆਦਾ ਮਤਲਬ ਕਿ ਜਿਹੜਾ ਫਰਸ਼ ਆ ਉਹ ਗੰਦਾ ਗੰਦਾ ਹੋਇਆ ਹੋਇਆ ਸੀ, ਕਿਉਂਕਿ ਗਿੱਲੇ ਪੈਰ ਜਿਹੜੇ ਅੰਦਰ ਆਉਂਦੇ ਆ ਉਹਦੇ ਮਤਲਬ ਕਿ ਪੈੜਾਂ ਜਿਹੀਆਂ ਬਹੁਤ ਲੱਗੀਆਂ ਸੀ, ਮਿੱਟੀ ਬਹੁਤ ਆਈ ਹੋਈ ਸੀ ਹਵਾ ਨਾਲ। ਤੇ ਉਹਦੇ ਕਰਕੇ ਫਿਰ ਮੈਂ ਪੋਚਾ ਵਗੈਰਾ ਐਨ ਅੱਛੀ ਤਰ੍ਹਾਂ ਨਾਲ ਸਾਰਾ ਲਗਾ ਦਿੱਤਾ, ਐਨ ਕਲੀਨ ਜਿਹੜਾ ਆ ਫਰਸ਼ ਚਮਕਾ ਮਾਰਨ ਲਾਤਾ ਆਪਾਂ ਅੱਜ, ਕਿਉਂਕਿ ਕਾਫੀ ਦਿਨਾਂ ਬਾਅਦ ਜਿਹੜੀ ਸਫਾਈ ਆ, ਡੀਪ ਕਲੀਨਿੰਗ ਕੀਤੀ ਸੀ। ਡੇਲੀ ਹਨੇਰੀ ਆ ਜਾਂਦੀ ਹੈ, ਕਰੇ ਵੀ ਕੀ, ਡੇਲੀ ਹਨੇਰੀ, ਡੇਲੀ ਬਾਰਿਸ਼ ਹੁਣ ਆ ਜਾਂਦੀ ਆ। ਸ਼ਾਇਦ ਕੋਈ ਦਿਨ ਜਿਹੜਾ ਨਾਗਾ ਪੈਂਦਾ ਆ, ਹਵਾ ਤਾਂ ਡੇਲੀ ਚੱਲਦੀ ਹੋਈ ਆ। ਤੇ ਪੋਚਾ ਲਗਾ ਕੇ ਫਿਰ ਕਰੂੰਗੀ ਹੁਣ ਮੈਂ ਜਿਵੇਂ ਕਿਚਨ ਦਾ ਕੰਮ ਸ਼ੁਰੂ, ਰੋਟੀ ਵਗੈਰਾ ਬਣਾਉਂਦੇ ਆ, ਕਿਉਂਕਿ ਰੋਟੀ ਦਾ ਵੀ ਟਾਈਮ ਹੋ ਚੁੱਕਾ, 8:30 ਦਾ ਟਾਈਮ ਸ਼ਾਇਦ ਹੋ ਚੁੱਕਾ ਆ, ਮੈਂ ਦੇਖਿਆ ਨਹੀਂ ਸੀਗਾ। ਤੇ ਇੱਧਰ ਆ ਗਏ ਜੀ ਆਪਾਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਪਹਿਲਾਂ ਮੈਂ ਵਾਟਰ ਕੂਲਰ ਭਰਿਆ, ਉਹਦੇ ਵਿੱਚ ਪਾਣੀ ਦੇ ਵਿੱਚ ਬਰਫ਼ ਵਗੈਰਾ ਪਾਈ, ਕਿਉਂਕਿ ਸਾਰਾ ਦਿਨ ਬੱਚੇ ਫਿਰ ਜਿਹੜਾ ਫਰਿੱਜ ਖੋਲ੍ਹ ਕੇ ਪਾਣੀ ਦੀਆਂ ਬੋਤਲਾਂ ਮਿੰਟ ਮਿੰਟ ਖਾਲੀ ਕਰੀ ਜਾਂਦੇ, ਤੇ ਫਿਰ ਫਰਿੱਜ ਵੀ ਠੰਡੀ ਨਹੀਂ ਹੁੰਦੀ। ਇਸ ਕਰਕੇ ਫਿਰ ਵਾਟਰ ਕੂਲਰ ਜਿਹੜਾ ਆ ਉਹਦੇ ਵਿੱਚ ਬਰਫ਼ ਪਾ ਦਿੰਦੀ ਹਾਂ। ਤੇ ਹੁਣ ਇਹ ਜਿਹੜਾ ਆਪਣਾ 4-5 ਵਜੇ ਤੱਕ ਆਰਾਮ ਨਾਲ ਚੱਲੂਗਾ। ਤੇ ਬੋਤਲਾਂ ਵਗੈਰਾ ਭਰ ਕੇ ਲਾਈ ਦੀਆਂ, ਉਹ ਕਿਤੇ ਐਮਰਜੈਂਸੀ 'ਚ ਕੱਢਣੀਆਂ ਪੈ ਜਾਂਦੀਆਂ ਆ, ਤੇ ਜ਼ਿਆਦਾਤਰ ਮੈਂ ਵਾਟਰ ਕੂਲਰ ਦੇ ਵਿੱਚ ਸਵੇਰੇ ਹੀ ਮਤਲਬ ਮਾਰਨਿੰਗ ਟਾਈਮ ਬਰਫ਼ ਪਾ ਕੇ ਹੁਣ ਰੱਖਤੀ। ਹੁਣ ਇਹੀ ਰੋਟੀ ਟਾਈਮ ਸਾਰਾ ਇਹੀ ਚੱਲੂਗਾ। ਤੇ ਇੱਧਰ ਸ਼ੁਰੂ ਕਰ ਦਿੱਤਾ ਹੈ ਜੀ ਮੈਂ ਆਟਾ ਗੁੰਨਣਾ, ਨਾਲ ਦੀ ਨਾਲ ਪਕਾਉਣੀ ਸ਼ੁਰੂ ਕਰਦੇ ਹਾਂ ਰੋਟੀ। ਰੋਟੀ ਦਾ ਹੋ ਚੁੱਕਾ ਆ ਕਾਫੀ ਟਾਈਮ, 9 ਵੱਜ ਚੁੱਕੇ ਆ, ਤੇ ਬਿੱਟੂ ਵੀ ਖੇਤਾਂ ਵਿੱਚੋਂ ਆ ਚੁੱਕੇ ਆ, ਉਹ ਵੀ ਕਹਿੰਦੇ ਰੋਟੀ ਬਣਾ ਲਓ, ਫਿਰ ਮੈਂ ਦੂਸਰੇ ਪਿੰਡ ਜਿਹੜੇ ਖੇਤ ਆ ਉੱਧਰ ਗੇੜਾ ਮਾਰਨ ਜਾਣਾ ਆ, ਤੇ ਲੇਜ਼ਰ ਵਗੈਰਾ ਕਰਾਉਣੀ ਆ ਖੇਤਾਂ ਦੇ ਵਿੱਚ ਹੁਣ, ਕਿਉਂਕਿ ਧਾਨਾਂ ਦਾ ਸੀਜ਼ਨ ਆ ਗਿਆ, ਹੁਣ ਖੇਤ ਜਿਹੜੇ ਤਿਆਰ ਕੀਤੇ ਜਾਣਗੇ। ਇਸ ਕਰਕੇ ਫਿਰ ਹੁਣ ਰੋਟੀ ਦੀ ਵੀ ਥੋੜ੍ਹੀ ਜਲਦੀ ਹੋਇਆ ਕਰੂਗੀ। ਤੇ ਮੈਂ ਕਿਹਾ ਚਲੋ ਮੈਂ ਫਟਾਫਟ ਬਣਾਉਂਦੀ ਹਾਂ ਆਟਾ ਗੁੰਨ ਕੇ, ਜਾਨੂੰ ਤੁਸੀਂ ਹੱਥ ਮੂੰਹ ਧੋਵੋ। ਤੇ ਨਾਲ ਹੀ ਬਿੱਟੂ ਫਿਰ ਗੱਲ ਕਰ ਰਹੇ ਸੀ, ਕਹਿੰਦੇ ਆਪਾਂ ਕਿਤੇ ਜਾ ਕੇ ਆਉਂਦੇ ਹਾਂ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ। ਮੈਂ ਹੱਸ ਰਹੀ ਸੀ, ਮੈਂ ਕਿਹਾ ਨੇਕੀ ਔਰ ਪੂਛ ਪੂਛ, ਚਲੋ ਚੱਲਦੇ ਹਾਂ ਕਿਤੇ ਬੱਚਿਆਂ ਨੂੰ ਘੁਮਾ ਕੇ ਲਿਆਉਂਦੇ ਹਾਂ ਗੁਰਦੁਆਰਾ ਸਾਹਿਬ। ਫਿਰ ਅਸੀਂ ਇੱਦਾਂ ਬੈਠੇ ਬੈਠੇ ਬਣਾ ਲਿੱਤੀ ਸਲਾਹ ਰਾਜਾ ਸਾਹਿਬ ਜਾਣ ਦੀ।
ਗੁਰਦੁਆਰਾ ਰਾਜਾ ਸਾਹਿਬ ਮੈਂ ਫਸਟ ਟਾਈਮ ਜਾਣਾ ਸੀ। ਅਸੀਂ ਬੈਠੇ ਬੈਠੇ ਫਿਰ ਸਲਾਹ ਜਿੱਦਾਂ ਬਣ ਗਈ, ਏਕਮ ਗਿਆ ਹੋਇਆ ਸੀ ਟਿਊਸ਼ਨ, ਤੇ ਉਹ ਤੁਹਾਨੂੰ ਮੈਂ ਨੈਕਸਟ ਬਲੌਗ ਦੇ ਵਿੱਚ ਦਿਖਾਊਂਗੀ। ਰਾਜਾ ਸਾਹਿਬ ਆਪਾਂ ਗਏ ਹਾਂ। ਤੇ ਇੱਥੇ ਮੈਂ ਫਟਾਫਟ ਫਿਰ ਕੰਮ ਜਿਹੜਾ ਮੈਂ ਕਿਹਾ ਚਲੋ ਮੈਂ ਨਿਬੇੜ ਲਵਾਂ, ਤੇ ਏਕਮ ਟਿਊਸ਼ਨ ਤੋਂ ਜਾਨੂੰ ਆਉਂਦਾ ਹੈ, ਜਾਨੂੰ ਘਰ ਦਾ ਕੰਮ ਜਿਹੜਾ ਹੈ ਸਾਰਾ ਫਿਨਿਸ਼ ਕਰਦੀ ਹੈ। ਤੇ ਕਿਚਨ ਤਕਰੀਬਨ ਤਕਰੀਬਨ ਮੇਰੀ ਕਲੀਨ ਸੀਗੀ, ਨਾਲ ਹੀ ਜਿਹੜਾ ਮੈਂ ਪੋਚਾ ਵਗੈਰਾ ਨਾਲ ਹੀ ਲਾ ਲਿੱਤਾ ਸੀਗਾ। ਤੇ ਇੱਧਰ ਆਪਾਂ ਤਵਾ ਵੀ ਮਾਂਜ ਕੇ ਜਿਹੜਾ ਆ ਧਰ ਦਿੱਤਾ ਆ ਰੋਟੀ ਪਕਾਉਣ ਵਾਸਤੇ, ਤੇ ਨਾਲ ਹੀ ਫਟਾਫਟ ਬਣਾਉਂਦੇ ਹਾਂ ਹੁਣ ਆਪਾਂ ਰੋਟੀ, ਨਾਲ ਦੀ ਨਾਲ ਬੱਚੇ ਪਾ ਕੇ ਦੇ ਦੇਣਗੇ ਸਾਰਿਆਂ ਨੂੰ, ਸਾਰੇ ਜਣੇ ਨਾਲ ਦੀ ਨਾਲ ਖਾ ਲੈਣਗੇ। ਜਾਨੂੰ ਏਕਮ ਵੀ ਟਿਊਸ਼ਨ ਤੋਂ ਆ ਜਾਊਗਾ ਤੇ ਰੋਟੀ ਦਾ ਕੰਮ ਨਿਬੇੜ ਕੇ ਫਿਰ ਹੋਊਂਗੀ ਮੈਂ ਰੈਡੀ। ਉਹ ਆਪਾਂ ਤੁਹਾਨੂੰ ਨੈਕਸਟ ਵਲੌਗ ਵਿੱਚ ਦਿਖਾਵਾਂਗੇ, ਕਿਉਂਕਿ ਵਲੌਗ ਪਹਿਲਾਂ ਹੀ ਬਹੁਤ ਲੰਬਾ ਹੋ ਚੁੱਕਾ ਆ। ਹਾਂਜੀ, ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਜੀ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਇੱਧਰ ਫਟਾਫਟ ਬਣਾ ਰਹੀ ਹਾਂ ਜੀ ਹੁਣ ਮੈਂ ਰੋਟੀ, ਕਿਉਂਕਿ ਆਪਾਂ ਨੂੰ ਹੋ ਗਈ ਹੈ ਜਲਦੀ ਜਾਣ ਦੀ।
ਲੋ ਜੀ, ਕਿਚਨ ਕਰ ਦਿੱਤੀ ਆ ਆਪਾਂ ਪੂਰੀ ਕਲੀਨ, ਤੇ ਇੱਕ ਸਾਈਡ ਧਰ ਦਿੱਤਾ ਆਪਾਂ ਦੁੱਧ, ਇੱਕ ਸਾਈਡ ਧਰਤੀ ਚਾਹ। ਤੇ ਚਲੋ ਜੀ, ਇੱਥੇ ਕਰਦੇ ਹਾਂ ਫਿਰ ਆਪਾਂ ਬਲੌਗ the and. ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਵੀਡੀਓ 'ਚ, ਕਿਉਂਕਿ ਵੀਡੀਓ ਹੋ ਚੁੱਕੀ ਹੈ ਜੀ ਆਪਣੀ ਲੰਬੀ ਤੇ ਵੈਸੇ ਵੀ ਗਰਮੀ ਬਹੁਤ ਆ। ਮੈਂ ਕਿਹਾ ਚਲੋ ਵੀਡੀਓ the and ਕਰਦੇ ਹਾਂ। ਮਿਲਦੇ ਆ ਤੁਹਾਨੂੰ ਫਿਰ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।